ਤੁਸੀਂ ਇਹ ਤਾਂ ਸੁਣਿਆ ਹੋਣਾ ਕਿ ਮਹਾਰਾਣੀ ਜਿੰਦ ਕੌਰ ਨੇ ਚਿੱਠੀ ਲਿਖੀ ਸੀਗੀ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਵੰਗਾਰਨ ਦੇ ਵਾਸਤੇ। ਜਦੋਂ ਮਹਾਰਾਜਾ ਰਣਜੀਤ ਸਿੰਘ ਚਲੇ ਜਾਂਦੇ ਆ, ਉਸ ਤੋਂ ਬਾਅਦ ਕੌਮ ਦੇ ਵਿੱਚ ਜਾਨ ਭਰਨ ਵਾਸਤੇ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਚਿੱਠੀ ਲਿਖੀ ਜਾਂਦੀ ਹੈ। ਉਹ ਕਦੋਂ ਹੋਇਆ, ਕਿਵੇਂ ਹੋਇਆ, ਕੀ ਲਿਖਿਆ ਗਿਆ ਸੀ ਉਸ ਚਿੱਠੀ ਦੇ ਵਿੱਚ, ਉਹਦੇ ਬਾਰੇ ਦੱਸਦੀ ਹਾਂ ਤੇ ਅੱਜ ਦਾ ਦਿਨ ਖਾਸ ਕਿਉਂ ਹੈ। ਅੱਛਾ, Sikh Anglo War ਹੋ ਰਹੀ ਹੈ ਅੰਗਰੇਜ਼ਾਂ ਦੇ ਨਾਲ, ਪਹਿਲੀ Sikh Anglo War, ਤੇ ਉਹਦੇ ਵਿੱਚ ਦੋ ਲੜਾਈਆਂ, ਇੱਕ ਫੇਰੂ ਸ਼ਹਿਰ ਦੀ ਲੜਾਈ ਤੇ ਇੱਕ ਮੁੱਦਕੀ ਦੀ ਲੜਾਈ। ਇਹ ਦੋਵੇਂ ਜੰਗਾਂ ਸਿੱਖ ਹਾਰ ਜਾਂਦੇ ਆ। ਜਦੋਂ ਫੇਰੂ ਸ਼ਹਿਰ ਦੀ ਜੰਗ ਸਿੰਘ ਹਾਰਦੇ ਆ ਨਾ, ਤਾਂ ਉਦੋਂ ਇੱਕ ਵਾਕਿਆ ਹੁੰਦਾ, ਰਾਜਾ ਲਾਲ ਸਿੰਘ ਆਪੇ ਹਾਰਦਾ ਤੇ ਆਪੇ ਪਿਛਾਂਹ ਨੂੰ ਦੌੜ ਜਾਂਦਾ। ਇਹ ਖਬਰ ਜਦੋਂ ਮਹਾਰਾਣੀ ਜਿੰਦਾਂ, ਮਾਫ ਕਰਨਾ, ਮਹਾਰਾਣੀ ਜਿੰਦ ਕੌਰ ਨੂੰ ਮਿਲਦੀ ਹੈ ਨਾ, ਤਾਂ ਉਹ 25 ਦਸੰਬਰ 1845 ਨੂੰ 10 ਘੋੜਸਵਾਰਾਂ ਦੇ ਸਣੇ ਇਹ ਚਿੱਠੀ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਲਿਖ ਕੇ ਭੇਜਦੀ ਹੈ। ਉਹਦੇ ਬਾਰੇ ਸਰਦਾਰ ਸੋਹਣ ਸਿੰਘ ਸ਼ੀਤਲ ਹੋਰਾਂ ਨੇ ਬੜਾ ਸੋਹਣਾ ਲਿਖਿਆ। ਕਹਿੰਦੇ, ਬੈਠ ਰਿਹੋਂ ਕੀ ਚਿੱਤ ਵਿੱਚ ਧਾਰ ਸਿੰਘਾ, ਦੋਵੇਂ ਜੰਗ ਮੁੱਦਕੀ ਫੇਰੂ ਸ਼ਹਿਰ ਵਾਲੇ, ਸਿੰਘ ਆਏ ਅੰਗਰੇਜ਼ਾਂ ਤੋਂ ਹਾਰ ਸਿੰਘਾ। ਕਾਹਨੂੰ ਹਾਰਦੇ, ਕਿਉਂ ਮਿਹਣੇ ਜੱਗ ਦਿੰਦਾ, ਜਿਉਂਦੀ ਹੁੰਦੀ ਜੋ ਅੱਜ ਸਰਕਾਰ ਸਿੰਘਾ, ਤੇਗ ਸਿੰਘਾਂ ਦੀ ਖੁੰਢੀ ਤਾਂ ਹੋ ਨਹੀਂ ਗਈ ਹੈ, ਪਰ ਆਪਣੇ ਹੋ ਗਏ ਗੱਦਾਰ ਸਿੰਘਾ। ਦੇਸ਼ ਧਰੋਹੀ ਵਜ਼ੀਰ ਜਰਨੈਲ ਰਲ ਕੇ ਵੇਖ ਕੌਮ ਦਾ ਮੁੱਲ ਕੀ ਪਾ ਰਹੇ ਨੇ, ਚਾਈਂ ਚਾਈਂ ਗੁਲਾਮੀ ਦੀਆਂ ਬੇੜੀਆਂ ਪਾ ਪੰਜਾਬ ਦੀ ਅਣਖ ਮਿਟਾ ਰਹੇ ਨੇ। ਹੁਣ ਵੀ ਚਮਕੀ ਨਾ ਜੇ ਸਿੰਘਾ ਤੇਗ ਤੇਰੀ, ਤਾਂ ਫਿਰ ਸਾਰੇ ਨਿਸ਼ਾਨ ਮਿਟਾਏ ਜਾਸਨ। ਤੇਰੇ ਲਾਡਲੇ ਕੌਮ ਦੀ ਹਿੱਕ ਉੱਤੇ ਕੱਲ੍ਹ ਨੂੰ ਗੈਰਾਂ ਦੇ ਝੰਡੇ ਝੁਲਾਏ ਜਾਸਨ। ਪੁੱਟ ਸ਼ੇਰੇ ਪੰਜਾਬ ਦੀ ਮੜ੍ਹੀ ਤਾਈਂ ਉਹਦੇ ਪੈਰਾਂ ਵਿੱਚ ਫੁੱਲ ਰੁਲਾਏ ਜਾਸਨ। ਬਦਲੀ ਜਿਹਨੇ ਤਕਦੀਰ ਪੰਜਾਬ ਦੀ ਸੀ, ਉਹਦੀ ਆਤਮਾ ਨੂੰ ਤੀਰ ਲਾਏ ਜਾਸਨ। ਹਜੇ ਸਮਾਂ ਹਈ ਵਕਤ ਸੰਭਾਲ ਸਿੰਘਾ, ਰੁੜ੍ਹੀ ਜਾਂਦੀ ਪੰਜਾਬ ਦੀ ਸ਼ਾਨ ਰੱਖ ਲੈ। ਲਹਿੰਦੀ ਦਿਸੇ ਰਣਜੀਤ ਦੀ ਪੱਗ ਮੈਨੂੰ, ਮੋਏ ਮਿੱਤਰ ਦੀ ਯੋਧਿਆ ਆਨ ਰੱਖ ਲੈ। ਇਹ ਆਖ ਕੇ ਵੰਗਾਰਿਆ ਮਹਾਰਾਣੀ ਜਿੰਦ ਕੌਰ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੂੰ। ਬਹੁਤ ਸਾਰੀ ਸਿੱਖ ਫੌਜ, ਕੀ ਹੋਇਆ ਕਿ ਗੱਦਾਰਾਂ ਦੀ ਗੱਦਾਰੀ ਕਰਕੇ ਮੁੱਦਕੀ ਦੀ ਤੇ ਫਿਰ ਫੇਰੂ ਸ਼ਹਿਰ ਦੀ ਲੜਾਈ ਦੇ ਵਿੱਚ ਮਾਰੀ ਜਾ ਚੁੱਕੀ ਸੀ। ਬਚੀ ਹੋਈ ਸਿੱਖ ਫੌਜ ਸਭਰਾਵਾਂ ਦੇ ਵਿੱਚ ਸਤਲੁਜ ਦਰਿਆ ਦੇ ਕੰਢੇ ਇੱਕ ਕੱਚੇ ਕਿਲ੍ਹੇ 'ਚ ਇਕੱਠੀ ਹੋਈ। 7 ਫਰਵਰੀ 1846 ਨੂੰ ਲਾਲ ਸਿੰਘ ਨੇ ਲਾਹੌਰ ਸਰਕਾਰ ਦੀਆਂ ਜਿਹੜੀਆਂ ਸਾਰੀਆਂ ਤਿਆਰੀਆਂ ਸੀ, ਸਿੰਘਾਂ ਦੀਆਂ ਜਿਹੜੀਆਂ ਸਾਰੀਆਂ ਤਿਆਰੀਆਂ ਸੀਗੀਆਂ ਨਾ, ਉਹਦਾ ਨਕਸ਼ਾ ਅੰਗਰੇਜ਼ਾਂ ਨੂੰ ਭੇਜਤਾ ਫਿਰੋਜ਼ਪੁਰ। ਗ੍ਰਿਫਨ ਨੇ ਲਿਖਿਆ, ਕਹਿੰਦਾ ਆਖਿਆ ਜਾਂਦਾ ਹੈ ਕਿ 9 ਫਰਵਰੀ ਨੂੰ ਗੱਦਾਰ ਕਮਾਂਡਰ ਇਨ ਚੀਫ ਤੇਜਾ ਸਿੰਘ ਨੇ ਸ਼ਾਮ ਸਿੰਘ ਅਟਾਰੀ ਨੂੰ ਅੰਗਰੇਜ਼ ਸਰਕਾਰ ਨਾਲ ਮਿਲ ਕੇ ਲਾਹੌਰ ਦਰਬਾਰ ਨਾਲ ਗੱਦਾਰੀ ਕਰਨ ਲਈ ਕਿਹਾ, ਪਰ ਸ਼ਾਮ ਸਿੰਘ ਵੱਖਰੀ ਮਿੱਟੀ ਦਾ ਬਣਿਆ ਹੋਇਆ ਸੀ, ਨਹੀਂ ਮੰਨਿਆ। ਕਮਾਂਡਰ ਤੇਜ ਸਿੰਘ ਨੇ ਗੁੱਸੇ 'ਚ ਕਿਹਾ ਵੀ ਜੇ ਤੂੰ ਇੰਨਾ ਹੀ ਵਫਾਦਾਰ ਹੈ ਤਾਂ ਸਹੁੰ ਖਾ ਕਿ ਮੈਂ ਜਿਉਂਦਾ ਵਾਪਸ ਨਹੀਂ ਜਾਊਂਗਾ। ਸ਼ਾਮ ਸਿੰਘ ਨੇ ਉਸੇ ਵੇਲੇ ਅਰਦਾਸ ਕੀਤੀ ਕਿ ਮਰਨਾ ਕਬੂਲ ਹੈ ਪਰ ਗੱਦਾਰੀ ਨਹੀਂ। 10 ਫਰਵਰੀ ਅੱਜ ਦੇ ਦਿਨ ਸਵੇਰ ਹੁੰਦਿਆਂ ਹੀ ਅੰਗਰੇਜ਼ਾਂ ਨੇ ਹਮਲਾ ਕਰ ਦਿੱਤਾ। ਹਮਲਾ ਰਾਜਾ ਗੁਲਾਬ ਸਿੰਘ, ਕਮਾਂਡਰ ਤੇਜ ਸਿੰਘ ਤੇ ਲਾਲ ਸਿੰਘ ਦੇ ਭੇਜੇ ਹੋਏ ਨਕਸ਼ੇ ਦੇ ਮੁਤਾਬਕ ਹੋਇਆ, ਉਹਨਾਂ ਦੀ ਮਰਜ਼ੀ ਦੇ ਅਨੁਸਾਰ ਹੋਇਆ।
ਅੰਮ੍ਰਿਤ ਵੇਲੇ ਸਰਦਾਰ ਸ਼ਾਮ ਸਿੰਘ ਹੱਥ 'ਚ ਤਲਵਾਰ ਤੇ ਚੀਨੀ ਘੋੜੀ ਤੇ ਸਵਾਰ ਹੋ ਕੇ ਅਰਦਾਸਾਂ ਸੋਧ ਕੇ ਜੰਗ ਦੇ ਮੈਦਾਨ ਦੇ ਵਿੱਚ ਕੁੱਦ ਪੈਂਦਾ। ਸਰਦਾਰ ਮੇਵਾ ਸਿੰਘ ਮਜੀਠੀਆ, ਕਾਹਨ ਸਿੰਘ ਮਾਨ, ਮਹਿਤਾਬ ਸਿੰਘ ਮਜੀਠੀਆ ਤੇ ਸਰਦਾਰ ਪੌਵ ਇੰਡੀਆ, ਗੁਲਾਬ ਸਿੰਘ ਪੌਵ ਇੰਡੀਆ, ਇਹ ਜਰਨੈਲ ਸੀ ਜਿਨ੍ਹਾਂ ਦੇ ਉੱਤੇ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਮਾਣ ਸੀ। ਪਰ ਉਧਰ ਜਿਹੜੇ ਗੱਦਾਰ ਸੀ ਲਾਲ ਸਿੰਘ ਤੇ ਤੇਜ ਸਿੰਘ, ਉਹਨਾਂ ਪਹਿਲੇ ਹਮਲੇ 'ਚ ਹੀ ਭੱਜ ਨਿਕਲੇ। ਇੱਕ ਪੁਲ ਬਣਾਇਆ ਸੀ ਸਤਲੁਜ ਦਰਿਆ ਦੇ ਕੋਲ ਬੜੀ ਮਿਹਨਤ ਦੇ ਨਾਲ 2 ਮਹੀਨੇ ਲਾ ਕੇ, ਉਹਨਾਂ ਪੁਲ ਨੂੰ ਤੋੜ ਕੇ ਭੱਜ ਗਏ। ਸਿੱਖ ਫੌਜ ਦੇ ਹੌਸਲੇ ਵੀ ਤੋੜ ਗਏ। ਪਿੱਛੇ ਚੜ੍ਹਿਆ ਦਰਿਆ ਆਉਂਦਾ ਤੇ ਅੱਗੋਂ ਦੁਸ਼ਮਣ ਦੀਆਂ ਤੋਪਾਂ ਦੇ ਗੋਲੇ। ਇੱਧਰ ਤੇਜ ਸਿੰਘ ਨੇ ਕੀ ਕੀਤਾ, ਸਿੱਖਾਂ ਦੀਆਂ ਜਿਹੜੀਆਂ ਬਰੂਦ ਦੀਆਂ ਪੇਟੀਆਂ ਸੀ ਦਰਿਆ 'ਚ ਸੁੱਟਤੀਆਂ ਤੇ ਜਿਹੜੀਆਂ ਬਚੀਆਂ ਹੋਈਆਂ ਪੇਟੀਆਂ ਸੀ ਉਹਨਾਂ ਦੇ ਵਿੱਚ ਬਰੂਦ ਦੀ ਜਗ੍ਹਾ ਸਰ੍ਹੋਂ ਭਰੀ ਹੋਈ ਸੀ, ਜੋ ਉਹਨੇ ਕੀਤਾ ਸੀ। ਗੱਦਾਰਾਂ ਦੇ ਭੱਜਣ ਕਰਕੇ ਸਿੱਖ ਫੌਜ ਦਾ ਹੌਸਲਾ ਤਾਂ ਟੁੱਟਿਆ, ਪਰ ਉਸ ਹੌਸਲੇ ਨੂੰ ਬਣਿਆ ਰੱਖਣ ਦੇ ਵਾਸਤੇ ਸਰਦਾਰ ਸ਼ਾਮ ਸਿੰਘ ਮੈਦਾਨ 'ਚ ਕਦੇ ਇੱਧਰ ਜਾ ਰਿਹਾ, ਕਦੇ ਉੱਧਰ ਜਾ ਰਿਹਾ ਤੇ ਅਚਾਨਕ ਨਾ ਇੱਕ ਗੋਲੀ ਘੋੜੀ ਦੇ ਲੱਗਦੀ ਹੈ। ਘੋੜੀ ਦੇ ਗੋਲੀ ਲੱਗਦੀ ਹੈ, ਅਚਾਨਕ ਉਹ ਧਰਤੀ ਤੇ ਪੈਂਦੀ ਹੈ ਤੇ ਥਾਂਏ ਮਰ ਜਾਂਦੀ ਹੈ। ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੇ ਫਿਰ ਲਲਕਾਰਾ ਮਾਰਿਆ ਤੇ 50 ਕੁ ਸਿੱਖ ਸਿਪਾਹੀ ਉਹਨਾਂ ਦੇ ਨਾਲ ਜੰਗ ਦੇ ਮੈਦਾਨ ਦੇ ਵਿੱਚ ਕੁੱਦ ਪਏ। ਤਲਵਾਰਾਂ ਦੇ ਨਾਲ ਸਰਦਾਰ ਅਟਾਰੀ ਨੇ ਅੰਗਰੇਜ਼ਾਂ ਦੇ ਪਰਖੱਚੇ ਉਡਾ ਦਿੱਤੇ। ਆਈਆਂ ਪੜਤਲਾਂ ਬੀੜ ਕੇ ਤੋਪਖਾਨੇ ਅੱਗੋਂ ਸਿੰਘਾਂ ਨੇ ਪਾਸੜੇ ਤੋੜ ਸੁੱਟੇ। ਮਾਖੇ ਖਾਂ ਤੇ ਮੇਵਾ ਸਿੰਘ ਹੋਏ ਸਿੱਧੇ, ਹੱਲੇ ਤਿੰਨੇ ਫਰੰਗੀ ਦੇ ਮੋੜ ਸੁੱਟੇ। ਸ਼ਾਮ ਸਿੰਘ ਸਰਦਾਰ ਅਟਾਰੀ ਵਾਲੇ ਮਾਰ ਸ਼ਸਤਰੀਂ ਜੋੜ ਵਿਛੋੜ ਸੁੱਟੇ। ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਅੰਤ ਇੱਕ ਖੱਬੇ ਪਾਸੇ ਤੋਂ ਗੋਲੀ ਆਉਂਦੀ ਹੈ, ਉਹਨੇ ਸਰਦਾਰ ਅਟਾਰੀ ਨੂੰ ਵੀ ਸੁੱਟ ਦਿੱਤਾ। ਇੱਕ ਤੋਂ ਬਾਅਦ ਇੱਕ ਸੱਤ ਗੋਲੀਆਂ ਵੱਜਦੀਆਂ ਨੇ। ਸ਼ਾਮ ਹੋਣ ਤੱਕ 10 ਫਰਵਰੀ 1846, ਪਹਿਲੀ ਸਿੱਖ ਐਂਗਲੋ ਵਾਰ ਦੀ ਆਖਰੀ ਲੜਾਈ, ਸਰਦਾਰ ਸ਼ਾਮ ਸਿੰਘ ਨਾਮ ਦਾ ਸੂਰਜ ਅਸਤ ਹੋ ਜਾਂਦਾ ਹੈ। ਹਾਰਡਿੰਗ ਲਿਖਦਾ ਹੈ ਕਿ ਇਹੋ ਜਿਹੀ ਜੰਗ ਅੰਗਰੇਜ਼ਾਂ ਨਾਲ ਨਾ ਕਦੇ ਕਿਸੇ ਕੌਮ ਨੇ ਲੜੀ ਸੀ ਤੇ ਨਾ ਕਦੀ ਅੰਗਰੇਜ਼ਾਂ ਨੇ ਵੇਖੀ ਸੀ। ਪੰਜਾਬ ਦੀ ਧਰਤੀ ਦੇ ਉੱਤੇ ਫੌਜ ਇੰਨੀ ਬਹਾਦਰੀ ਨਾਲ ਲੜੀ ਗਈ, ਪਰ ਆਪਣੇ ਜਰਨੈਲ ਗੱਦਾਰਾਂ ਦੇ ਕਰਕੇ ਹਾਰ ਗਈ। ਅਟਾਰੀ ਪਿੰਡ ਦੇ ਵਾਸੀਆਂ ਨੇ ਫਿਰੋਜ਼ਪੁਰ ਜਾ ਕੇ ਜਿਹੜਾ ਬਰਤਾਨਵੀ ਜਨਰਲ ਸੀਗਾ ਉਹਦੇ ਕੋਲੋਂ ਸ਼ਾਮ ਸਿੰਘ ਦੀ ਮ੍ਰਿਤਕ ਦੇਹ ਦੀ ਮੰਗ ਕੀਤੀ। ਲਾਰਡ ਗਫ ਨੇ, ਹਿਊ ਗਫ ਨੇ ਇਜਾਜ਼ਤ ਦਿੱਤੀ, ਕਹਿੰਦਾ ਵੀ ਸਰਦਾਰ ਸ਼ਾਮ ਸਿੰਘ ਅਟਾਰੀ ਤੇ ਜਿਹੜੇ ਬਾਕੀ ਦੇ ਜਰਨੈਲ ਆ ਉਹਨਾਂ ਦੀਆਂ ਲਾਸ਼ਾਂ ਤੁਸੀਂ ਲੈ ਕੇ ਜਾ ਸਕਦੇ ਹੋ। ਡਾਕਟਰ ਗੰਡਾ ਸਿੰਘ ਆਪਣੀ ਕਿਤਾਬ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਵਿੱਚ ਲਿਖਦੇ ਨੇ ਕਿ ਸਰਦਾਰ ਅਟਾਰੀ ਦੀ ਮ੍ਰਿਤਕ ਦੇਹ 22 ਫਰਵਰੀ ਨੂੰ ਅਟਾਰੀ ਪਿੰਡ ਪੁੱਜੀ। ਉਹਨਾਂ ਦੀ ਸ਼ਹੀਦੀ ਦੀ ਖਬਰ 10 ਫਰਵਰੀ ਦੀ ਰਾਤ ਨੂੰ ਹੀ ਅਟਾਰੀ ਪੁੱਜ ਗਈ ਸੀਗੀ, ਜਿਸ ਨੂੰ ਸੁਣਦੇ ਸਾਰ ਹੀ ਉਹਨਾਂ ਦੀ ਸਿੰਘਣੀ ਸਰੀਰ ਤਿਆਗ ਗਈ ਸੀ। ਸਰਦਾਰ ਸ਼ਾਮ ਸਿੰਘ ਦਾ ਸਸਕਾਰ 12 ਫਰਵਰੀ ਨੂੰ ਉਹਨਾਂ ਦੀ ਸਿੰਘਣੀ ਦੀ ਸਮਾਧ ਦੇ ਨੇੜੇ ਕੀਤਾ ਗਿਆ ਸੀ। ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੀ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੀ। ਘੋੜੇ ਆਦਮੀ ਗੋਲਿਆਂ ਨਾਲ ਉੱਡਣ, ਹਾਥੀ ਢਹਿੰਦੇ ਸਣੇ ਅੰਬਾਰੀਆਂ ਨੀ। ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੀ।
ਮੈਂ ਜਦੋਂ ਵੀ ਇਤਿਹਾਸ ਸੁਣਾਉਂਦੀ ਹਾਂ, ਬਹੁਤ ਭਾਵੁਕ ਹੋ ਜਾਂਦੀ ਹਾਂ, ਪਰ ਜਦੋਂ ਤੁਸੀਂ ਇਹਨਾਂ ਗੱਲਾਂ ਦੇ ਵਿੱਚ ਖੁੱਭਣ ਲੱਗਦੇ ਹੋ ਨਾ, ਜਦੋਂ ਤੁਹਾਨੂੰ ਆਪਣੇ ਇਤਿਹਾਸ ਦੇ ਬਾਰੇ ਪਤਾ ਲੱਗਦਾ ਹੈ ਕਿ ਅਸੀਂ ਕਿੱਥੋਂ ਮੁੜ ਕੇ ਆਏ ਹਾਂ, ਤਾਂ ਭਾਵੁਕ ਹੋ ਜਾਈਦਾ। ਪਰ ਐਟ the same time ਅਸੀਂ ਗੁਰੂ ਕਾਲ ਤੋਂ ਸਿੱਖਣਾ ਤੇ ਉਸ ਤੋਂ ਬਾਅਦ ਅਸੀਂ ਸਿੰਘਾਂ ਤੋਂ ਸਿੱਖਣਾ ਹੈ, ਹਨਾ? ਨਾ ਤਾਂ ਕਦੇ ਉਹਨਾਂ ਨੇ ਹਾਰ ਮੰਨੀ ਤੇ ਨਾ ਕਦੇ ਆਪਾਂ ਮੰਨਣੀ ਹੈ। ਰੋਜ਼ ਆਪਾਂ ਇੱਕ ਜੰਗ ਹਾਰਦੇ ਹਾਂ, ਰੋਜ਼ ਸਾਡੇ ਤੇ ਜਾਲ ਸੁੱਟੇ ਜਾ ਰਹੇ ਆ, ਪਰ ਅਸੀਂ ਜਿੱਤਣਾ, ਜਿੱਤਾਂਗੇ।